Visaah Daan। ਬਿਬੇਕ ਦਾਨ ਤੋਂ ਅਗਲੀ ਅਰਦਾਸ ਵਿਸਾਹ ਦਾਨ ਲਈ ਹੈ। ਵਿਦਵਾਨਾਂ ਨੇ ਇਸ ਦੇ ਅਰਥ ਵਿਸ਼ਵਾਸ, ਨਿਸ਼ਚਾ, ਈਮਾਨ, ਅਕੀਦਾ ਆਦਿਕ ਕੀਤੇ ਹਨ। ਅਰਦਾਸ ਵਿੱਚ ਇਸ ਦਾਨ ਦੇ ਮੰਗਣ ਤੋਂ ਭਾਵ ਹੈ ਕਿ ਸਿੱਖ ਨੂੰ ਇੱਕ ਅਕਾਲ ਪੁਰਖ ਦੀ ਹੋਂਦ ਤੇ ਵਿਸ਼ਵਾਸ ਆ ਜਾਏ, ਵਾਹਿਗੁਰੂ ਦੇ ਸਦਾ ਅੰਗ ਸੰਗ ਹੋਣ ਦਾ ਨਿਸ਼ਚਾ ਹੋ ਜਾਏ, ਕਿਉਂਕਿ ਵਿਸ਼ਵਾਸ ਬਿਨਾਂ ਧਰਮ ਦੀ ਕਮਾਈ ਨਹੀਂ ਹੋ ਸਕਦੀ। ਖੰਡੇ ਦੀ ਧਾਰ ਵਰਗੇ ਤਿੱਖੇ ਅਤੇ ਵਾਲ ਨਾਲੋਂ ਨਿੱਕੇ ਇਸ ਕਠਿਨ ਮਾਰਗ ਤੇ ਸਿਰਫ ਵਿਸਾਹ ਅਥਵਾ ਵਿਸ਼ਵਾਸ ਨਾਲ ਹੀ ਤੁਰਿਆ ਜਾ ਸਕਦਾ ਹੈ। ਇਹ ਗੁਰਸਿੱਖੀ ਦੀ ਕਮਾਈ ਦਾ ਮਾਰਗ ਹੈ। ਇਹ ਤਨ, ਮਨ ਅਤੇ ਧਨ ਪੂਰੀ ਤਰ੍ਹਾਂ ਗੁਰੂ ਨੂੰ ਸਮਰਪਿਤ ਕਰਨ ਦਾ ਮਾਰਗ ਹੈ। ਇੱਥੇ ਸਤਿਗੁਰੂ ਉੱਤੇ ਵਿਸ਼ਵਾਸ ਕਰਕੇ ਸ਼ਹੀਦੀਆਂ ਦੀ ਫਸਲ ਉਗਾਉਣੀ ਪੈਂਦੀ ਹੈ। ਧਰਮ ਦੀ ਦੁਨੀਆ ਵਿਸ਼ਵਾਸ ਦੀ ਦੁਨੀਆ ਹੈ। ਸੋ ਕਰਤਾ ਪੁਰਖ ਅਤੇ ਸਤਿਗੁਰੂ ਤੇ ਸਾਡੀ ਪ੍ਰਤੀਤ ਬਣ ਆਵੇ, ਇਸ ਲਈ ਨਿਤ ਦੀ ਅਰਦਾਸ ਵਿੱਚ ਵਿਸਾਹ ਦਾਨ ਦੀ ਜੋਦੜੀ ਕੀਤੀ ਜਾਂਦੀ ਹੈ।